ਬਦਲਦੇ ਸਮੇਂ ਦੌਰਾਨ ਲੋਕਾਂ ਦਾ ਖਰੀਦ ਟ੍ਰੈਂਡ ਵੀ ਬਦਲ ਰਿਹਾ ਹੈ। ਜ਼ਿਆਦਾਤਰ ਲੋਕ Online ਖਰੀਦਦਾਰੀ ਨੂੰ ਤਰਜੀਹ ਦੇਣ ਲੱਗ ਪਏ ਨੇ, ਪਰ Online ਦਵਾਈਆਂ ਦੀ ਖਰੀਦਦਾਰੀ ਕਿੰਨੀ ਕੁ ਸੇਫ ਹੈ, ਇਸ ਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ Surinder Duggal ਨਾਲ, ਜਿਨ੍ਹਾਂ ਨੇ ਇਸ ਮਾਮਲੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਨੂੰ ਇੱਕ ਚਿੱਠੀ ਵੀ ਲਿਖੀ ਹੈ। ਸਰ, ਕੀ ਕਹਿਣਾ ਜੀ, ਕਿਉਂਕਿ ਬਹੁਤ ਟ੍ਰੈਂਡ ਹੋ ਗਿਆ ਲੋਕਾਂ ਦਾ Online ਖਰੀਦਦਾਰੀ ਦਾ, ਤੇ ਜਿਹੜੀਆਂ ਕਿ ਦਵਾਈਆਂ ਦੀ ਖਰੀਦਦਾਰੀ Online ਉਹ ਕਿੰਨੀ ਕੁ ਜਾਇਜ਼ ਹੈ?
ਦੇਖੋ, ਮੈਂ as a president Punjab chemist association, ਇਹ ਜਿਹੜੀ Online ਦਵਾ ਹੈਗੀ ਹੈ, ਸਾਡਾ ਡਰੱਗ ਐਂਡ ਕਾਸਮੈਟਿਕ ਐਕਟ ਜਿਹੜਾ 1948 ਦਾ ਹੈ, ਜਾਂ ਉਹਦੇ 'ਚ ਅਮੈਂਡਮੈਂਟਾਂ ਹੋਈਆਂ ਹੈ, ਉਹਨੂੰ ਸਾਰਾ ਅਗਰ ਦੇਖਿਆ ਜਾਵੇ ਇਹ ਟੋਟਲੀ ਉਲੰਘਣ ਹੈ, ਕਿਉਂਕਿ ਦਵਾਈਆਂ ਦੀ ਸੇਲ ਤੇ ਜੇ ਪਰਚੇਜ਼ ਕੋਈ ਵੀ ਅਗਰ ਹੁੰਦੀ ਹੈ, ਉਹ ਡਰੱਗ ਐਂਡ ਕਾਸਮੈਟਿਕ ਐਕਟ ਦੇ ਵਿੱਚ ਜਿਹੜਾ ਹੈਗਾ ਕਲੀਅਰ ਕੱਟ ਲਿਖਿਆ ਕਿ ਕੰਪੀਟੈਂਟ ਪਰਸਨ ਜਿਹੜਾ ਜਿੰਨੀ ਦੇਰ ਤੱਕ ਉਹ ਨਹੀਂ ਹੋਏਗਾ ਕਿਸੇ ਵੀ ਸ਼ਾਪ ਦੇ ਉੱਪਰ ਤੁਸੀਂ ਦਵਾਈ ਜਿਹੜੀ ਹੈ ਪੇਸ਼ੈਂਟ ਨੂੰ ਨਹੀਂ ਦੇ ਸਕਦੇ। 2018 ਦੇ ਵਿੱਚ ਵੀ ਬੜੇ ਜ਼ੋਰਦਾਰ ਢੰਗ ਦੇ ਨਾਲ ਇਹ Online ਵਪਾਰ ਦਵਾ ਦਾ ਸ਼ੁਰੂ ਹੋਇਆ। ਸਾਡੀ All India Organisation of Chemist and Druggist ਨੇ ਅਤੇ ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਉਦੋਂ ਉਪਰਾਲਾ ਕੀਤਾ। ਸੈਂਟਰ ਦੇ ਵਿੱਚ ਸਰਕਾਰ ਉਦੋਂ ਬੀਜੇਪੀ ਦੀ ਸੀ, ਸਾਡੇ ਮੰਤਰੀ ਉਦੋਂ ਸੀ ਮਨਸੁਖ ਮਾਂਡਵੀਆ ਜੀ, ਉਸ ਤੋਂ ਬਾਅਦ ਪਿਊਸ਼ ਗੋਇਲ ਜੀ ਨਾਲ ਵੱਖੋ ਵੱਖ ਅਸੀਂ ਮੀਟਿੰਗਾਂ ਕੀਤੀਆਂ ਔਰ ਪਿਛਲੇ ਹਫਤੇ ਹੀ ਸਾਡੀ ਪਿਊਸ਼ ਗੋਇਲ ਜੀ ਦੇ ਨਾਲ ਮੀਟਿੰਗ ਵੀ ਹੋਈ ਸਾਡੀ ਆਲ ਇੰਡੀਆ ਦੇ ਆਫਿਸ ਬੇਅਰਰ ਦੀ, ਔਰ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਕਿ ਇਹ ਜਿਹੜਾ Online ਕੰਪਨੀਆਂ ਦੇ ਉਹਦੇ ਥਰੂ ਮਾਲ ਆ ਰਿਹਾ, ਇਹ ਪੂਰਾ ਧੱਕਾ ਹੈ। ਅਸੀਂ ਜਲਦੀ ਹੀ ਇੱਕ ਇਹੋ ਜਿਹੀ ਪਾਲਿਸੀ ਬਣਾਵਾਂਗੇ ਜਿਹਦੇ ਨਾਲ ਕਿ ਪੇਸ਼ੈਂਟ ਨੂੰ Online ਅਗਰ ਕੋਈ ਦਵਾਈ ਅਗਰ ਕੋਈ ਮੰਗਵਾਉਂਦਾ ਹੈ ਜਾਂ ਕੋਈ ਕੁਛ ਕਰਦਾ ਹੈ, ਉਹਦੇ ਉੱਤੇ ਸਖਤ ਪਾਬੰਦੀ। ਸਾਡੇ ਪੰਜਾਬ ਦੇ ਵਿੱਚ ਕੀ ਹੈ ਕਿ ਇੱਕ ਪਾਸੇ ਤਾਂ Online ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਨਸ਼ੇ ਦਾ ਵਪਾਰ ਹੈ ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੈ, ਜਿਹਦੇ ਲਈ ਅਸੀਂ ਪੰਜਾਬ ਸਰਕਾਰ ਅਤੇ ਕੇਂਦਰੀ ਸਰਕਾਰ ਨੂੰ ਹਰ ਵਕਤ ਸਹਿਯੋਗ ਅਸੀਂ ਆਪਣਾ ਦਿੰਦੇ ਹਾਂ ਔਰ ਜੋ ਵੀ ਉਹਨਾਂ ਦੀਆਂ ਹਦਾਇਤਾਂ ਸਾਡੇ ਕੋਲ ਆਉਂਦੀਆਂ ਨੇ ਟਾਈਮ ਟੂ ਟਾਈਮ, ਇਹ ਦਵਾਈ ਨਹੀਂ ਵੇਚਣੀ ਜਾਂ ਇੰਨੀ ਕੁਆਂਟਿਟੀ ਦੇ ਵਿੱਚ ਅਗਰ ਉਹ ਸਾਲਟ ਉਹਦੇ ਵਿੱਚ ਹੈ ਉਹੀ ਵੇਚਣੀ ਹੈ, ਅਸੀਂ ਆਪਣੇ 27,000 ਦੇ 27,000 ਕੈਮਿਸਟਾਂ ਨੂੰ ਦੱਸਦੇ ਹਾਂ, ਉਹਨਾਂ ਨੂੰ ਕਰਦੇ ਹਾਂ। ਪਰ ਪਿਛਲੇ ਕੁਝ ਸਮੇਂ ਤੋਂ ਦੇਖਿਆ ਗਿਆ ਕਿ ਕਈ ਇਹ Online ਕੰਪਨੀਆਂ ਈਵਨ ਨਸ਼ੇ ਦੇ ਉਪਯੋਗ ਦੇ ਵਿੱਚ ਆਉਣ ਵਾਲੀਆਂ ਦਵਾਵਾਂ ਵੀ ਡਾਕਟਰ ਦੀ ਪ੍ਰਸਕ੍ਰਿਪਸ਼ਨ ਤੋਂ ਬਗੈਰ, ਕਿਉਂਕਿ ਕਿਸੇ ਵੀ ਪ੍ਰਸਕ੍ਰਿਪਸ਼ਨ ਨੂੰ ਬਣਾਉਣਾ ਅੱਜ ਦੀ ਡੇਟ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੈ ਜੀ ਹੈ ਤੇ ਸੋ ਉਹ ਬਣਾ ਕੇ ਲੋਕਾਂ ਨੂੰ ਉਹ ਸਪਲਾਈ ਕੀਤੀਆਂ ਜਾ ਰਹੀਆਂ। ਅਸੀਂ ਬੜਾ ਸਟਰੋਂਗਲੀ ਇਸ ਚੀਜ਼ ਨੂੰ ਲਿਆ। ਭਗਵੰਤ ਮਾਨ ਜੀ ਨੂੰ ਵੀ ਕਿਹਾ ਕਿ ਕੋਰੀਅਰ ਕੰਪਨੀਆਂ ਜਿੰਨੀਆਂ, ਸਾਡਾ ਡਰੱਗ ਵਿਭਾਗ, ਅਸੀਂ ਪਿਛਲੇ ਮਹੀਨੇ ਵੀ ਆਪਣੇ ਕਮਿਸ਼ਨਰ ਡਰੱਗ ਨੂੰ ਮਿਲੇ ਹਾਂ ਔਰ ਸਾਡੇ ਜੁਆਇੰਟ ਕਮਿਸ਼ਨਰ ਜਿਹੜੇ ਡਰੱਗ ਦੇ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਜੀ ਕਿ ਇਹਨਾਂ ਨੂੰ ਠੱਲ ਪਾਈ ਜਾਵੇ, ਕਿਉਂਕਿ ਅੱਜ ਦੀ ਡੇਟ 'ਚ ਦੇਖਿਆ ਜਾ ਰਿਹਾ ਕਿ ਲੋਕੀ ਉਹ ਦਵਾਈਆਂ ਉੱਤੇ ਮੰਗਵਾ ਰਹੇ ਨੇ ਜਿਹੜੀਆਂ ਕਿ ਲੋਕਾਂ ਨੂੰ ਖਾਣੀਆਂ ਹੀ ਨਹੀਂ ਚਾਹੀਦੀਆਂ, ਚਾਹੇ ਉਹ ਐਂਟੀਬਾਇਓਟਿਕ ਹੈ, ਕਿੰਨੇ ਦਿਨ ਖਾਣੀ ਹੈ, ਕਿੰਨੇ ਨਹੀਂ ਹੈ, ਔਰ ਲੋਕ ਇਹ ਕੋਰੀਅਰ ਕੰਪਨੀਆਂ ਮੰਗਵਾ ਰਹੀਆਂ। ਸੋ ਸਾਡੀ ਬੇਨਤੀ ਸੀਐਮ ਸਾਹਿਬ ਨੂੰ ਹੈ, ਡਰੱਗ ਵਿਭਾਗ ਨੂੰ ਹੈ, ਪੁਲਿਸ ਨੂੰ ਹੈ ਕਿ ਇਹ ਜਾ ਕੇ ਚੈੱਕ ਕੀਤਾ ਜਾਵੇ, ਜਿਹੜੀਆਂ ਫਰਮਾਂ ਇਸ ਵੇਲੇ ਮੰਗਵਾ ਰਹੀਆਂ ਜਾਂ ਜਿਹੜੀ ਕੋਰੀਅਰ ਕੰਪਨੀਆਂ ਇਸ ਵੇਲੇ ਭੇਜ ਰਹੀਆਂ, ਉਹਨਾਂ ਦੇ ਉੱਤੇ ਨੱਥ ਪਾਈ ਜਾਵੇ। ਸਾਨੂੰ ਇਸ ਚੀਜ਼ 'ਤੇ ਪਲੱਸ ਦੇਖਿਆ ਗਿਆ ਕਿ ਹਿੰਦੁਸਤਾਨ ਦੇ ਵਿੱਚ ਕਈ ਡੁਪਲੀਕੇਟ ਮੈਡੀਸਨਸ ਵੀ ਆਨਲਾਈਨ ਦੇ ਥਰੂ ਜਿਹੜੀਆਂ ਲੋਕਾਂ ਕੋਲ ਆ ਰਹੀਆਂ ਹੈਗੀਆਂ। ਐਮਾਜ਼ੋਨ ਦੇਖ ਲਓ ਜਾਂ ਹੋਰ ਕਈ ਸਟੋਰਾਂ 'ਤੇ ਦੇਖ ਲਓ, ਜਿਨ੍ਹਾਂ ਦੀ ਸ਼ਾਰਟ ਐਕਸਪਾਇਰੀ ਮੈਡੀਸਨਸ ਹੈ, ਉਹ ਉਪਲਬਧ ਜਿਹੜੀਆਂ ਆਨਲਾਈਨ ਦੇ ਉੱਪਰ ਆ ਰਹੀਆਂ। ਸੋ ਸਾਡੀ ਬੇਨਤੀ ਹੈ ਕਿ ਇਹਨੂੰ ਨੱਥ ਪਾਇਆ ਜਾਵੇ ਤਾਂ ਕਿ ਵਪਾਰ ਜਿਹੜਾ ਸਾਫ ਸੁਥਰਾ ਜਿਹੜਾ ਹੈਗਾ ਦਵਾਈਆਂ ਦਾ, ਉਹ ਚੱਲ ਸਕੇ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਬਾਰੇ, ਕਿਉਂਕਿ ਡਾਕਟਰ ਬਿਹਤਰ ਜਾਣ।